ਆਓ ਦੁੱਲਾ, ਮੇਲਾ ਬਣ ਗਿਆ ਆ, ਮੇਲਾ ਭਰ ਗਿਆ, ਮੇਲਾ ਬਣ ਗਿਆ, ਮੇਲਾ ਭਰ ਗਿਆ, ਮੇਲਾ ਬਣ ਗਿਆ। ਆ ਰਾਜਿਆਂ ਦੇ ਵਿੱਚ ਜਲਾਲਪੁਰੀਏ ਪਾਲੇ ਦੇ ਜੱਫੇ ਔਰ ਡੀਡੀਏ ਦੇ ਜੱਫੇ। ਵਿੱਕੀ ਕਪਿਆਲ, ਵਿੱਕੀ ਕਪਿਆਲ ਆ ਗਿਆ ਗਰਾਊਂਡ 'ਚ ਭੁਚਾਲ, ਆ ਗਿਆ ਗਰਾਊਂਡ 'ਚ ਭੁਚਾਲ। ਹਾਏ, ਇਧਰਲੇ ਬੰਨੇ ਮੋਟਾ ਨਦਾਨੇ ਵਾਲਾ ਆ ਮੇਲਾ, ਉਧਰ ਵੀ ਜੱਫਾ ਲੱਗਾ, ਉਧਰ ਵੀ ਜੱਫਾ। ਬਿੱਲੇ ਲਾਲ ਹੀਰਾ ਕਹਿੰਦਾ ਹੁੰਦਾ, ਮਰਦ ਨੂੰ ਤਾਨਾ, ਲੱਕੜ ਨੂੰ ਫਾਨਾ, ਭਰਾ ਕਰਕੇ ਰੱਖ ਦਿੰਦੇ ਆ। ਆ ਮੇਲਾ ਸਿਰੇ ਦਾ, ਆ ਮੈਚ ਸਿਰੇ ਦਾ। ਪੈਂਦੀ ਰੇਡ ਬਾਗੀ ਦੀ ਖੰਨੇ ਵਾਲਿਆ।
ਉਹ ਕਹਿੰਦੇ ਬਾਗੀ ਵਾਧਾ ਕਬੱਡੀ ਪਾਉਣ ਦੀ ਐਨ ਕਹਿੰਦੇ ਜੱਫੇ ਤੇ ਜੱਫਾ, ਉਹ ਕਹਿੰਦੇ ਜੱਫੇ ਤੇ ਜੱਫਾ, ਆਹ ਜੱਫਾ ਲੱਗਦਾ ਜਲਾਜਿਆਂ ਦੇ ਵਿੱਚ ਐਨ ਕਹਿੰਦੇ ਦੁੱਖ ਟੁੱਟ ਗਏ ਨੇ ਸਾਰੇ ਲੋਕਾਂ ਦੇ। ਇਧਰ ਬਾਗੀ ਦੀ ਪੈਂਦੀ ਰੇਡ ਦੇ ਉੱਪਰ ਉਹ ਡੱਗੋ ਵਾਲਾ ਸ਼ਰਮਾ ਕਹਿੰਦੇ ਕਰਦਾ ਟਰਾਈ। ਉਧਰ ਕਹਿੰਦੇ ਡੀਟੀਓ ਦੇ ਲਈ ਸਾਡੇ ਤਰਨਜੋਤ ਰੋਹਣਾ ਵੱਲੋਂ, ਨਾਲ ਕਹਿੰਦੇ ਗੁਰਮੀਤ ਬੈਨੀਪਾਲ USA, Kulwinder Uppal USA, Harry Uppal USA, Rajveer Rai USA ਤੇ ਜੱਸਾ ਰੋਹਣੋ, ਉਹ 5000 ਰੁਪਏ ਦਾ ਪੁੱਜਦਾ ਕਰਦੇ ਨੇ। ਭਲਵਾਨ ਮੌੜਾਵਾਲ ਦੀ ਕਹਿੰਦੇ ਕਬੱਡੀ ਪੈ ਰਹੀ ਹੈ।
ਆਓ ਮੌੜਾਂ ਵਾਲੇ ਭਲਵਾਨ ਦੀ ਰੇਡ ਤੇ ਕੱਕਰ ਵਾਲੀਆ ਜਸ਼ਨ ਦਾ। ਆਓ ਸਰਦਾਰ ਬਹਿ ਗਿਆ ਲੱਕ ਨੂੰ ਲਪੇਟਾ ਪਾ ਕੇ, ਆਓ ਸਰਦਾਰ ਬਹਿ ਗਿਆ ਖੰਨਾ ਸਾਹਿਬ ਲੱਕ ਨੂੰ ਲਪੇਟਾ ਪਾ ਕੇ। ਇਹ ਪਤਾ ਡੋਗਰਾਂ ਨੂੰ ਅਸੀਂ ਜੱਟ ਜਾਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਜਿਹੜੀ ਝੁਕਦੀ ਕਦੇ ਨਹੀਂ ਉਹ ਧੌਣ ਹੁੰਨੇ ਆ। ਆਓ ਦੰਗਾਲ ਵਾਲੇ ਬਿੱਟੂ ਦਾ ਪਿੰਡ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਮੈਚ ਸਿਰੇ ਦਾ। ਆਹ ਫਰੀਦਕੋਟੀਆ ਬਾਜੇਖਾਨੇ ਦੇ ਹਰਜੀਤ ਦੇ ਪਿੰਡਾਂ ਦਾ। ਅਗਲੀ ਰੇਡ ਕਾਲਾ ਕਹਿੰਦੇ ਧੂੜਕੋਟ ਵਾਲਾ ਪਾਉਣ ਦੇ ਲਈ ਵਾਧਾ ਹੋਇਆ।
ਆਹ ਮੁੰਡਾ ਕਹਿੰਦੇ ਬਰਨਾਲੇ ਵਾਲਾ ਇਸ ਵੇਲੇ ਵਾਧਾ ਹੋਇਆ ਕਬੱਡੀ ਪਾਉਣ ਦੇ ਲਈ। ਉਧਰ ਜਲਾਲਪੁਰੀਏ ਕਹਿੰਦੇ ਪਾਲੇ ਦੇ ਜੱਫੇ ਦੇ ਉੱਪਰ ਪਾਲਾ ਰਾਜੇ ਵਾਲੀਆ, ਜਿਹੜਾ ਪ੍ਰਸਿੱਧ ਗੀਤਕਾਰ ਹੈ, ਐਨ ਚੋਟੀ ਦਾ ਕਹਿੰਦੇ ਪੱਤਰਕਾਰ ਹੈ ਸਾਡਾ ਵੀਰ ਇਸ ਇਲਾਕੇ ਦਾ, ਉਹਦੇ ਵੱਲੋਂ ਆਪਣੇ ਪੁੱਤਰ ਮਨੀ ਦੀ ਯਾਦ ਵਿੱਚ 1000 ਜਿਹੜਾ ਦਿੱਤਾ ਜਾਵੇਗਾ ਜਲਾਲਪੁਰ ਵਾਲੇ ਕਹਿੰਦੇ ਪਾਲੇ ਦੇ ਜੱਫੇ ਦੇ ਉੱਪਰ। ਰਵੀ ਜੋਗੀ ਆ ਗਿਆ ਕਹਿੰਦੇ ਹਰਿਆਣੇ ਵਾਲਾ, ਕਿ ਜੋਗੀ ਬੀਨ ਵਜਾਵੇ ਖਾਲੀ ਨਾ ਗਾਵੇ।
ਆਓ ਜੋਗੀ ਬੀਨ ਵਜਾਵੇ, ਜੋਗੀ ਦੀ ਰੇਡ ਆ ਕਿ ਜੋਗੀ ਉੱਤਰ ਪਹਾੜੋਂ ਆਇਆ, ਤੇ ਚਰਖੇ ਦੀ ਗੂੰਜ ਸੁਣ ਕੇ ਜੋਗੀ ਉੱਤਰ ਪਹਾੜੋਂ ਆਇਆ। ਹਰਿਆਣੇ ਵਾਲੇ ਜੋਗੀ ਦੀ ਰੇਡ ਪੈ ਰਹੀ ਹੈ। ਅਰਸ਼ ਤਿਆਰ ਹੈ, ਡੱਗੋ ਵਾਲਾ ਸ਼ਰਨਾ ਤਿਆਰ ਹੈ, ਨਾਲ ਕਹਿੰਦੇ ਝਨੇੜੀ ਵਾਲਾ ਬੱਬੂ। ਆਓ ਫੇਰ ਜੋਗੀ, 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 ਆਓ ਜੋਗੀ ਬੱਲੇ।